ਡਾਕੀਏ ਦੁਆਰਾ ਡਾਕ ਛਾਂਟ ਲਿੱਤੇ ਜਾਂਦੇ ਹਨ। ਬਾਅਦ ਵਿੱਚ ਉਹਨਾਂ 'ਤੇ ਮੋਹਰ ਲਗਾ ਕੇ ਦਿੱਤੇ ਗਏ ਪਤੇ ਤੱਕ ਪਹੁੰਚਾਉਂਦੇ ਹਨ। ਡਾਕੀਏ ਦੀ ਤਨਖਾਹ ਬਹੁਤ ਘੱਟ ਹੁੰਦੀ ਹੈ। ਇਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਦਾ ਹੈ। ਤਾਂ ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤਾਂ ਸਭ ਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।
ਸਕੂਲ ਦੇ ਵਿੱਚ ਹੁੰਦਾ ਸੀਗਾ ਤੇ ਆਈਆਂ ਚਿੱਠੀਆਂ ਆ ਗਈਆਂ, ਬਿੱਲ ਬੱਤੀਆਂ ਆ ਗਏ ਜੀ ਕਰਦੇ। ਦੇਖੋ ਜੀ। ਇਸ ਤਰ੍ਹਾਂ ਦਾ ਹੁੰਦਾ ਜੀ ਚਿੱਠੀਆਂ ਵਾਲਾ ਡੱਬਾ। ਦੇਖ ਲਓ ਜੀ, ਕਿੰਨਾ ਵੱਡਾ, 12 ਘਰਾਂ ਦੇ ਨੇ।